हाँ जी की सर मामला की है जी की मामला की है ਜੀ ਧੰਨਵਾਦ ਸਾਡਾ ਪ੍ਰੈਸਰ ਕੋਰਟ ਦਾ ਜੀ ਜੋ ਤੁਸੀਂ ਕਵਰੇਜ ਕਰ ਰਹੇ ਆ ਜੀ ਜੀ ਸਰ ਇੱਕ 4 ਸਾਲ ਦੀ ਬੇਟੀ ਆ ਅਦਿਸਿਆਂ ਤੋਂ ਉਹ ਐਸਡੀ ਸਕੂਲੇ ਪੜਦੀ ਆ ਐਸਡੀ ਸਕੂਲੇ ਜਿਹੜਾ ਡਰਾਈਵਰ ਤੋਂ ਛੱਡਣਾ ਉਹਦੇ ਉੱਪਰ ਦੀ ਬੱਸ ਲਗਾਉਂਦੀ ਆ ਕਿਉਂਕਿ ਬੱਚੀ ਐਸ ਟਾਈਮ ਜੱਡ ਹੋ ਗਈ ਤੇ ਨਾ ਪੁਸਟ ਸਟੇਸ਼ਨ ਉਹ ਜਿਹੜਾ ਹੈਗੇ ਆ ਨਾ ਉਹਨੂੰ ਅਰੈਸਟ ਕਰਦੇ ਪਏ ਆ ਤੇ ਨਾ ਉੱਥੇ ਪਰਚਾ ਕਰਦੇ ਪਏ ਆ ਪਰਚਾ ਕਿਸੇ ਹੋਂਦ ਤੇ ਕਰਨ ਦੇ ਆ ਅੱਜ 5 ਘੰਟੇ ਹੋ ਗਏ ਕੀ ਮਤਲਬ ਕਿ ਆ ਆਪਣੇ ਜਿਹੜਾ ਦੋਸ਼ੀ ਆ ਉਸਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸਨੂੰ ਸੰਸਾਰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਸੰਸਾਰ ਨਹੀਂ ਹੈ ਉਹ ਲਾਈਸੈਂਸ ਉਹ ਇੱਥੇ ਤਾਂ ਚਲੋ ਨਹੀਂ ਪਤਾ ਆਪਣਾ ਸੰਸਾਰ ਹੈ ਕਿ ਨਹੀਂ ਹੈਗਾ ਜੀ ਔਰ ਸਾਡੀ ਮੰਗ ਇਹ ਆ ਸਕੂਲ ਬੰਦ ਹੋਣਾ ਚਾਹੀਦਾ ਆ ਜੀ ਟੋਟਲੀ ਬੰਦ ਹੋਣਾ ਚਾਹੀਦਾ ਜਿਹੜਾ ਕੋਈ ਕੁੜੀ ਦਾ ਸੰਸਕਾਰ ਨਹੀਂ ਕਿੰਨਾ ਚਿਰ ਸਕੂਲ ਹੀ ਬੰਦ ਹੋਣਾ ਚਾਹੀਦਾ ਜਿਹੜਾ ਕੋਈ ਕੁੜੀ ਦਾ ਸੰਸਕਾਰ ਨਹੀਂ ਉਹ ਸਕੂਲ ਬੰਦ ਰਹੂਗਾ ਸਾਡੀ ਇਹ ਮੰਗ ਆ ਜੀ ਔਰ ਉਹਨਾਂ ਦੇ ਜਿਹੜੇ ਬੱਚੀ ਦੇ ਪੇਰੈਂਟਸ ਆ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਸਾਡੀ ਇਹੇ ਮੰਗ ਆ ਔਰ ਜਿਹੜਾ ਡਰਾਈਵਰ ਸੀਗਾ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕਿ ਡਰਾਈਵਰ ਨੂੰ ਕਾਬੂ ਕਰ ਲਿਆ ਗਿਆ ਆ ਜੀ ਉੱਤੇ ਬਾਈ ਨੇਮ ਪਰਚੇ ਨਹੀਂ ਕਰਨ ਦੇ ਉੱਤੇ ਨਹੀਂ ਨਹੀਂ ਕੀ ਰੀਜ਼ਨ ਕੀ ਹੋ ਸਕਦਾ ਇਸ ਦਾ ਵੀ ਆਪਣੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਸਕੂਲ ਮੈਨੇਜਮੈਂਟ ਵਾ ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ ਔਰ ਬਾਈ ਨੇਮ ਪਰਚਨਿਸ਼ਾਰੀ ਲਿਖੀ ਆ ਤੇ ਸਾਨੂੰ ਇਹ ਹੈ ਕਿ ਬਾਈ ਨੇਮ ਪਰਚਾ ਹੋਣਾ ਚਾਹੀਦਾ ਉਸ ਉਹਨੂੰ ਸਲੱਖ ਦੇ ਪਿੱਛੇ ਸੁੱਟਣਾ ਚਾਹੀਦਾ ਜੋ ਇਨਸਾਫ ਆ ਉਹ ਬੱਚੀ ਦੇ ਮਿਰਨ ਨੂੰ ਮਿਲਣਾ ਚਾਹੀਦਾ ਜੀ ਠੀਕ ਹੈ ਜੀ